ਓਹੋ।
ਭਰਾਵਾ, ਇਹਦਾ ਕਹੀ ਪਵਾਊਗਾ।
ਓਹੋ, ਆ ਕੀ ਕਰਤਾ? ਗਰਾਰੀ ਅੜ ਗਈ, ਕਹਿੰਦੇ ਵੀ ਕਹੀ ਨਾਲ ਨਹੀਂ ਪੱਟਣਾ, ਪੱਟਣਾ ਤਾਂ ਟਰੈਕਟਰ ਨਾਲ ਹੀ ਪੱਟਣਾ ਹੈ।
ਕੁੰਡਾ ਪੱਟਿਆ ਜਾਊ ਇਧਰ ਆਉਣ ਲਾ ਹੁਣ ਕੁੰਡਾ ਨਿਕਲੂਗਾ।
ਵੇਹਣੇ ਹੁਣ ਕੀ ਬਣਦੀ ਹੈ ਕਹਾਣੀ।
ਭਰਾਵਾ, ਇਹਦਾ ਕਹੀ ਪਵਾਊਗਾ। ਕਿ ਬੰਦਿਆਂ ਦਾ ਜ਼ੋਰ ਹੈ ਨਹੀਂਗਾ ਹੁਣ, ਬੰਦਿਆਂ ਦਾ ਜ਼ੋਰ ਹੈ ਨਹੀਂਗਾ, ਹੱਥ ਨਾਲ ਕੱਢੀਦਾ ਕਹਣੇ। ਹੁਣ ਆਹ ਬੰਦਾ ਇਹਦਾ ਟੋਆ ਪਟਾਈਏ, ਤੜਕੇ ਕੰਮ ਤੇ ਨਹੀਂ ਆਉਂਦਾ ਇਹ।
ਅੱਛਾ।
ਹਾਂ, ਇਹਨੇ ਕਹਿੰਦਾ ਬਾਈ ਮੇਰੀ ਪੀੜ ਨਿਕਲ ਗਈ, ਮੇਰੇ ਹੱਥਾਂ 'ਚ ਛਾਲੇ ਹੋ ਗਏ। ਹੈਂ, ਪਹਿਲੀ ਗੱਲ ਤਾਂ ਕਹੀ ਦਾ ਬਾਹਾਂ ਤੋੜ ਦੂ ਇਹ ਅੜਾ ਕੇ ਟੇਢੀ ਕਰਕੇ, ਮੁੜ ਕੇ ਬਾਈ ਬਾਂਹ ਟੁੱਟ ਗਿਆ, ਚੱਲ ਚੱਲੀਏ।
ਖਹਿੜਾ ਛਡਾਉਣ ਵਾਸਤੇ, ਖਹਿੜਾ ਛਡਾਉਣ ਵਾਸਤੇ ਬਾਹਰ ਰੋਡ।
ਖਹਿੜਾ ਛਡਾਉਣ ਵਾਸਤੇ ਕਿਹੜੇ
ਚਲੋ ਜੀ।
ਲਓ ਜੀ, ਵੇਹਣੇ ਆਪਾਂ ਕੀ ਰਿਜ਼ਲਟ ਨਿਕਲਦਾ johndeere tractor ਤੋਂ।
ਭਰਾਵਾ, ਇਹਦਾ ਕੰਮ ਟੇਢਾ ਇਹਦਾ, ਇਹ ਤਾਂ ਨਹੀਂ ਪੱਟਦੀ। ਆ ਲੈ ਆ ਸਾਲਾ
ਓ ਬਸ।
ਆੜ ਕਰਕੇ ਹੁਣ ਤਾਂ ਸਮਝੋ ਬਾਹਰ ਆਊਗਾ।
ਓਹੋ, ਆ ਕੀ ਕਰਤਾ?
ਥੱਲੇ ਲਾ ਦਈਏ। ਹੈਂ, ਆਇਆ ਵੀ ਥੱਲੇ, ਆਇਆ ਵੀ, ਆਇਆ ਵੀ, ਆਇਆ ਵੀ ਥੱਲੇ ਆਇਆ।
ਲਾ ਦੇ। ਆਇਆ ਆਇਆ, ਟਰੈਕਟਰ ਬਹੁਤ ਸਿਆਣਾ ਹੈ ਨਾ, ਬਹੁਤ ਸਿਆਣਾ ਟਰੈਕਟਰ ਹੈ।
ਹੈਂ, ਸਾਲਾ ਟਰੈਕਟਰ
ਹੌਲੀ ਹੌਲੀ ਆਰਾਮ ਨਾਲ ਆਉਂਦਾ ਥੱਲੇ। ਲਓ ਜੀ। ਓਹੋ,
ਕਿਆ ਕਹਿੰਦਾ ਕਿੰਨਾ ਲੈ ਬਾਦਰਾ ਯਾਰ। ਆ ਵੇਖੋ ਵੀ ਆ ਸੀਗਾ।
ਪੱਟਿਆ ਗਿਆ। ਅੱਛਾ, ਆਹ ਸੀ ਚੱਕਰ ਬਈ, ਉਹੀ ਉਲਝੇ ਰਹੇ ਉਧਰ।
ਇੱਧਰ ਤਲੇ ਨਿਕਲ ਜਾਣ ਦੇ, ਜਾਣ ਦੇ।
ਹਾਂ, ਓ ਬੱਲੇ, ਲੈ ਗਿਆ, ਲੈ ਗਿਆ।
ਐਡੀ ਕੁ ਜੜ ਦੇਗਾ ਟਰੈਕਟਰ ਦਾ ਤੇ ਅੱਗਾ ਜਗਾਤਾ।
ਟਰੈਕਟਰ ਤੱਕ।
ਗੱਲ ਕੁਛ ਵੀ ਨਹੀਂ ਸੀ ਐ।
ਬਾਈ ਚਾਹ ਬਣੀ ਪਈ ਹੈ।
ਹੁਣ johndeere company ਵਾਲਿਆਂ ਨੂੰ ਦੇਖਣਾ ਚਾਹੀਦਾ ਵੀ ਕਿੱਡੀ ਕੁ ਜੜ ਆ ਆਹ। ਇਹ ਆ ਵੇਖੋ, ਐਡੀ ਕੁ ਜੜ ਨੇ ਤੇ ਟਰੈਕਟਰ ਨੂੰ ਅੱਗਾ ਚਕਾਤਾ।
ਹਾਂ, ਇਹ ਐਡੀ ਕੁ ਜੜ ਨੇ ਟਰੈਕਟਰ ਦਾ ਅੱਗਾ ਜਗਾਤਾ। ਟਰੈਕਟਰ ਨੇ ਵੀ ਜ਼ੋਰ ਪੂਰਾ ਲਾਇਆ ਵਿਚਾਰੇ ਨੇ।
ਹਾਂ,
ਲੈ ਹੁਣ ਉਹ ਨਿੰਮ ਦੇ ਡਾਹਣੇ ਨੂੰ ਪਾਉਣੇ ਆ। ਨਿਗਾਹ
ਤਕੜਾ ਵੀ johndeere, ਤਕੜਾ ਤਕੜਾ johndeere
ਹੈਂ, ਰਹਿ ਗਿਆ ਤਣਾ ਕਿ ਤੋਰ ਇੱਕ ਤਾਂ ਆਇਆ।
ਹੈ ਨਹੀਂ ਹੁਣ ਤਾਂ, ਹੈ ਨਹੀਂ ਹੁਣ ਤਾਂ, ਕਹੀ ਵਾਲੇ ਰਹਿ ਗਏ ਹੁਣ ਤਾਂ।